ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok। ਤੇ ਗੱਲ ਕੀਤੀ ਜਾਵੇ ਚੋਰਾਂ ਦੀ ਤਾਂ ਚੋਰਾਂ ਨੇ ਚਾਰੇ ਪਾਸੇ ਅਜਿਹੀ ਦਹਿਸ਼ਤ ਮਚਾਈ ਹੋਈ ਹੈ ਕਿ ਉਹਨਾਂ ਦੇ ਵੱਲੋਂ ਜਿੱਥੇ ਰਾਤ ਨੂੰ ਚੋਰੀਆਂ ਕੀਤੀਆਂ ਜਾ ਰਹੀਆਂ ਨੇ, ਦਿਨ ਦਿਹਾੜੇ ਵੀ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਨਕੋਦਰ ਦੇ ਨੇੜਲੇ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਰਾਤ ਨੂੰ ਪਰਿਵਾਰਕ ਮੈਂਬਰ ਇੱਕ ਕਮਰੇ ਦੇ ਵਿੱਚ ਸੁੱਤਾ ਪਿਆ ਸੀ ਤਾਂ ਦੂਸਰੇ ਕਮਰੇ ਦੀ ਗ੍ਰਿਲ ਤੋੜ ਕੇ ਚੋਰ ਘਰ ਦੇ ਵਿੱਚ ਦਾਖਲ ਹੋ ਗਏ। ਅਲਮਾਰੀਆਂ ਦੇ ਲੌਕ ਤੋੜ ਕੇ ਸੋਨਾ ਅਤੇ ਨਕਦੀ ਲੈ ਕੇ ਫਰਾਰ ਹੋ ਗਏ ਤੇ ਜਦੋਂ ਪਰਿਵਾਰ ਨੇ ਉੱਠ ਕੇ ਦੇਖਿਆ ਤਾਂ ਤਸਵੀਰਾਂ ਦੇਖ ਉਹਨਾਂ ਦੇ ਹੋਸ਼ ਉੱਡ ਗਏ।
ਗੱਲਬਾਤ ਜੀ ਭਾਜੀ ਇਹ ਹੋਈ ਆ, ਅਸੀਂ 1:30 ਵਜੇ ਉੱਠੇ ਆ, ਬਾਥਰੂਮ ਕਰਕੇ ਗਏ ਆ। ਇੱਥੇ ਇਸ ਕਮਰੇ 'ਚ ਮੈਂ ਆਈ ਹਾਂ, ਕੋਈ ਵਾਸਤਾ ਕੁਛ ਨਹੀਂ ਸੀਗਾ। ਸਾਰੇ ਸਾਡੇ ਕੁੰਡੇ ਖੁੱਲੇ ਹੁੰਦੇ ਆ ਅੰਦਰ। ਜਦੋਂ ਅਸੀਂ 2:45 ਵਜੇ ਮੈਨੂੰ ਮਾਤਾ ਨੇ ਠਾਇਆ, ਮਾਤਾ ਕਹਿੰਦੀ ਰਾਜ ਵੀ ਮੈਂ ਬਾਥਰੂਮ ਆਇਆ। ਮੈਂ ਕਿਹਾ ਚੱਲ ਮਾਤਾ ਲੈ ਕੇ ਆਈ ਮੈਂ ਅੰਦਰ। ਜਦੋਂ ਬੂਹਾ ਹੋਇਆ ਲੱਗਾ ਦੇਖਿਆ, ਮੈਂ ਕਿਹਾ ਹਨੇਰੀ ਨੂੰ ਤਾਂ ਆਈ ਨਹੀਂ ਬਹਾਲਾ ਕਿੱਦਾਂ ਬੂਹਾ ਲੱਗ ਗਿਆ। ਜਦ ਮੈਂ ਖੜਕਾ ਕੀਤਾ, ਉਹ ਧੱਕਾ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਬੂਹਾ ਖੁੱਲੇ ਨਾ। ਏਦਾਂ ਸੀ ਜਿੱਦਾਂ ਕੋਈ ਮਗਰ ਖੜਾ ਹੁੰਦਾ ਏ। ਮਗਰ ਮਾਤਾ ਨੂੰ ਮੈਂ ਫੜ ਕੇ ਮੈਂ ਕਿਹਾ ਤੂੰ ਮੰਮੀ ਇੱਥੇ ਕੁਰਸੀ ਤੇ ਖੜੀ ਹੋ, ਮੈਂ ਦੇਖਾਂ ਕੌਣ ਵਾ। ਜਦੋਂ ਮੈਂ ਖੋਲਿਆ ਤਾਂ ਮੁੜ ਕੇ ਟੀਵੀ ਟਰਾਲੀ ਵਾਲਾ ਮੂਹਰੇ ਪਈ ਸੀ ਤੇ ਇਹ ਮਿੰਟ 'ਚ ਹੀ ਪਰਾਂ ਹੋ ਗਈ। ਉਹਨੇ ਚਿਰ 'ਚ ਹੀ ਕੋਈ ਭੱਜ ਗਿਆ। ਦੇਖਿਆ ਅਸੀਂ ਹੈ ਨਹੀਂ ਗਾ, ਜੇ ਅਸੀਂ ਕਹੀਏ ਦੇਖਿਆ, ਦੇਖਿਆ ਨਹੀਂ। ਮੈਂ ਤਾਂ ਇੱਥੇ ਡਿੱਗ ਪਈ ਆ। ਇਹਨਾਂ ਨੇ ਮੈਨੂੰ ਆ ਕੇ ਦੇਖਿਆ ਕੀ ਹੋ ਗਿਆ। ਇਹਨਾਂ ਨੇ ਕਿਹਾ ਖਾਣੀ ਮਾਤਾ ਨੂੰ ਕੁਛ ਹੋ ਗਿਆ, ਇਹ ਬਾਥਰੂਮ ਕਰਨ ਲੈ ਕੇ ਗਈ ਹੈ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਜੀ ਸਾਡਾ ਅੱਧਾ ਕਿੱਲੋ ਸੋਨਾ ਸੀ ਮੇਰਾ, 20,000 ਰੁਪਈਆ ਸੀਗਾ, ਮੁੰਡੇ ਦਾ ਪਾਸਪੋਰਟ ਸੀਗਾ। ਹੋਰ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਸੀਗਾ, ਜਦ ਤੱਕ ਪਤਾ ਨਹੀਂ ਕਿਹੜਾ ਟਾਈਮ ਆ ਗਿਆ ਸਾਲ।
ਕੁਛ ਪਤਾ ਲੱਗਾ ਕਿੰਨੇ ਕੁ ਜਣੇ ਸੀਗੇ ਆਈਡੀਆ?
ਕੋਈ ਏਦਾਂ ਸਾਨੂੰ ਕੋਈ ਪਤਾ ਨਹੀਂਗਾ ਭਾਜੀ, ਏਦਾਂ ਕੋਈ ਪਤਾ ਨਹੀਂ। ਆਹੀ ਦੋ ਸਾਡੇ ਬੰਦੇ ਨੇ, ਕਿਹੜਾ ਸਾਡਾ ਮਗਰ ਬੰਦਾ ਭੱਜਣ ਵਾਲਾ ਸੀ ਜਾਂ ਕੋਈ ਜਾਣ ਵਾਲਾ ਸੀ, ਤਾਂ ਮੈਨੂੰ ਹੀ ਦੇਖਣ ਲੱਗ ਗਏ ਵੀ ਕੀ ਹੋ ਗਿਆ।
ਇਹ ਜਿਹੜਾ ਸਮਾਨ ਪਿਆ ਸੀ, ਇਹ ਕਾਹਦੇ ਚ ਪਿਆ ਸੀਗਾ?
ਇਹ ਲੋਕਰਾਂ 'ਚ ਪਿਆ ਸੀਗਾ ਵਿੱਚ ਅਲਮਾਰੀ ਦੇ।
ਲੋਕਰ ਦੇ ਤਾਲੇ ਤੂਲੇ ਤੋੜੇ ਜਾਂ ਕਿਸ ਤਰ੍ਹਾਂ?
ਲੋਕਰ ਦੇ ਤਾਲੇ ਵਾਲੇ ਤੋੜੇ ਹੋਏ ਨੇ। ਹੈਰਾਨ ਹੋ ਗਏ ਵੀ ਇਦਾਂ ਦੇ ਤਾਂ ਲੋਕਰ ਹੀ ਹੈ ਨਹੀਂ ਕਿਸੇ ਦੇ, ਜਿੱਦਾਂ ਦੇ ਇਹ ਲੱਗੇ ਹੋਏ ਲੋਕਰ ਨੇ।
ਦੇਖਿਆ ਜਾਵੇ ਤਾਂ ਚੋਰ ਇਸ ਕਦਰ ਬੇਖੌਫ ਹੋ ਚੁੱਕੇ ਨੇ, ਕਾਨੂੰਨ ਦਾ ਬਿਲਕੁਲ ਵੀ ਡਰ ਨਹੀਂ ਰਿਹਾ। ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਜਾ ਰਿਹਾ ਹੈ। Bureau report, Akhandlok। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok। ਤੇ ਗੱਲ ਕੀਤੀ ਜਾਵੇ ਚੋਰਾਂ ਦੀ ਤਾਂ ਚੋਰਾਂ ਨੇ ਚਾਰੇ ਪਾਸੇ ਅਜਿਹੀ ਦਹਿਸ਼ਤ ਮਚਾਈ ਹੋਈ ਹੈ ਕਿ ਉਹਨਾਂ ਦੇ ਵੱਲੋਂ ਜਿੱਥੇ ਰਾਤ ਨੂੰ ਚੋਰੀਆਂ ਕੀਤੀਆਂ ਜਾ ਰਹੀਆਂ ਨੇ, ਦਿਨ ਦਿਹਾੜੇ ਵੀ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਨਕੋਦਰ ਦੇ ਨੇੜਲੇ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਰਾਤ ਨੂੰ ਪਰਿਵਾਰਕ ਮੈਂਬਰ ਇੱਕ ਕਮਰੇ ਦੇ ਵਿੱਚ ਸੁੱਤਾ ਪਿਆ ਸੀ ਤਾਂ ਦੂਸਰੇ ਕਮਰੇ ਦੀ ਗ੍ਰਿਲ ਤੋੜ ਕੇ ਚੋਰ ਘਰ ਦੇ ਵਿੱਚ ਦਾਖਲ ਹੋ ਗਏ। ਅਲਮਾਰੀਆਂ ਦੇ ਲੌਕ ਤੋੜ ਕੇ ਸੋਨਾ ਅਤੇ ਨਕਦੀ ਲੈ ਕੇ ਫਰਾਰ ਹੋ ਗਏ ਤੇ ਜਦੋਂ ਪਰਿਵਾਰ ਨੇ ਉੱਠ ਕੇ ਦੇਖਿਆ ਤਾਂ ਤਸਵੀਰਾਂ ਦੇਖ ਉਹਨਾਂ ਦੇ ਹੋਸ਼ ਉੱਡ ਗਏ।
ਗੱਲਬਾਤ ਜੀ ਭਾਜੀ ਇਹ ਹੋਈ ਆ, ਅਸੀਂ 1:30 ਵਜੇ ਉੱਠੇ ਆ, ਬਾਥਰੂਮ ਕਰਕੇ ਗਏ ਆ। ਇੱਥੇ ਇਸ ਕਮਰੇ 'ਚ ਮੈਂ ਆਈ ਹਾਂ, ਕੋਈ ਵਾਸਤਾ ਕੁਛ ਨਹੀਂ ਸੀਗਾ।
ਸਾਰੇ ਸਾਡੇ ਕੁੰਡੇ ਖੁੱਲੇ ਹੁੰਦੇ ਆ ਅੰਦਰ। ਜਦੋਂ ਅਸੀਂ 2:45 ਵਜੇ ਮੈਨੂੰ ਮਾਤਾ ਨੇ ਠਾਇਆ, ਮਾਤਾ ਕਹਿੰਦੀ, ਰਾਜ ਵੀ ਮੈਂ ਬਾਥਰੂਮ ਆਇਆ। ਮੈਂ ਕਿਹਾ, ਚੱਲ ਮਾਤਾ ਲੈ ਕੇ ਆਈ ਮੈਂ ਅੰਦਰ। ਜਦੋਂ ਬੂਹਾ ਹੋਇਆ ਲੱਗਾ ਦੇਖਿਆ, ਮੈਂ ਕਿਹਾ ਹਨੇਰੀ ਨੂੰ ਤਾਂ ਆਈ ਨਹੀਂ ਬਹਾਨਾ, ਕਿੱਦਾਂ ਬੂਹਾ ਲੱਗ ਗਿਆ। ਜਦ ਮੈਂ ਖੜਕਾ ਕੀਤਾ, ਉਹ ਧੱਕਾ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਬੂਹਾ ਖੁੱਲੇ ਨਾ। ਏਦਾਂ ਸੀ ਜਿੱਦਾਂ ਕੋਈ ਮਗਰ ਖੜਾ ਹੁੰਦਾ ਏ। ਮਗਰ ਮਾਤਾ ਨੂੰ ਮੈਂ ਫੜ ਕੇ ਮੈਂ ਕਿਹਾ, ਤੂੰ ਮੰਮੀ ਇੱਥੇ ਕੁਰਸੀ ਤੇ ਖੜੀ ਹੋ, ਮੈਂ ਦੇਖਾਂ ਕੌਣ ਵਾ। ਜਦੋਂ ਮੈਂ ਖੋਲ੍ਹਿਆ ਤਾਂ ਮੁੜ ਕੇ ਟੀਵੀ ਟਰਾਲੀ ਵਾਲਾ ਮੂਹਰੇ ਪਈ ਸੀ ਤੇ ਇਹ ਮਿੰਟ 'ਚ ਹੀ ਪਰਾਂ ਹੋ ਗਈ, ਉਹਨੇ ਚਿਰ 'ਚ ਹੀ ਕੋਈ ਭੱਜ ਗਿਆ। ਦੇਖਿਆ ਅਸੀਂ ਹੈ ਨਹੀਂ ਗਾ, ਜੇ ਅਸੀਂ ਕਹੀਏ ਦੇਖਿਆ, ਦੇਖਿਆ ਨਹੀਂ। ਮੈਂ ਤਾਂ ਇੱਥੇ ਡਿੱਗ ਪਈ ਆ। ਇਹਨਾਂ ਨੇ ਮੈਨੂੰ ਆ ਕੇ ਦੇਖਿਆ ਕੀ ਹੋ ਗਿਆ। ਇਹਨਾਂ ਨੇ ਕਿਹਾ ਖਾਣੀ ਮਾਤਾ ਨੂੰ ਕੁਛ ਹੋ ਗਿਆ, ਇਹ ਬਾਸ ਨੂੰ ਕੰਨ ਲੈ ਕੇ ਗਈ ਹੈ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਜੀ ਸਾਡਾ ਅੱਧਾ ਕਿੱਲੋ ਸੋਨਾ ਸੀ ਮੇਰਾ, 20,000 ਰੁਪਈਆ ਸੀਗਾ, ਮੁੰਡੇ ਦਾ ਪਾਸਪੋਰਟ ਸੀਗਾ। ਹੋਰ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਸੀਗਾ, ਜਦ ਤੱਕ ਪਤਾ ਨਹੀਂ ਕਿਹੜਾ ਟਾਈਮ ਆ ਗਿਆ ਸਾਹਿਬ।
ਕੁਛ ਪਤਾ ਲੱਗਾ ਕਿੰਨੇ ਕੁ ਜਣੇ ਸੀਗੇ ਆਈਡੀਆ?
ਕੋਈ ਏਦਾਂ ਸਾਨੂੰ ਕੋਈ ਪਤਾ ਨਹੀਂਗਾ ਭਾਜੀ, ਏਦਾਂ ਕੋਈ ਪਤਾ ਨਹੀਂ। ਆਹੀ ਦੋ ਸਾਡੇ ਬੰਦੇ ਨੇ, ਕਿਹੜਾ ਸਾਡਾ ਮਗਰ ਬੰਦਾ ਭੱਜਣ ਵਾਲਾ ਸੀ ਜਾਂ ਕੋਈ ਜਾਣ ਵਾਲਾ ਸੀ, ਤਾਂ ਮੈਨੂੰ ਹੀ ਦੇਖਣ ਲੱਗ ਗਏ ਵੀ ਕੀ ਹੋ ਗਿਆ।
ਇਹ ਜਿਹੜਾ ਸਮਾਨ ਪਿਆ ਸੀ, ਇਹ ਕਾਹਦੇ ਚ ਪਿਆ ਸੀਗਾ?
ਇਹ ਲੋਕਰਾਂ 'ਚ ਪਿਆ ਸੀਗਾ ਵਿੱਚ ਅਲਮਾਰੀ ਦੇ।
ਲੋਕਰ ਦੇ ਤਾਲੇ ਤੂਲੇ ਤੋੜੇ ਜਾਂ ਕਿਸ ਤਰ੍ਹਾਂ?
ਲੋਕਰ ਦੇ ਡਾਲੇ ਵਾਲੇ ਤੋੜੇ ਹੋਏ ਨੇ। ਹੈਰਾਨ ਹੋ ਗਏ ਵੀ ਇਦਾਂ ਦੇ ਤਾਂ ਲੋਕਰ ਹੀ ਹੈ ਨਹੀਂ ਕਿਸੇ ਦੇ, ਜਿੱਦਾਂ ਦੇ ਇਹ ਲੱਗੇ ਹੋਏ ਲੋਕਰ ਨੇ।
ਦੇਖਿਆ ਜਾਵੇ ਤਾਂ ਚੋਰ ਇਸ ਕਦਰ ਬੇਖੌਫ ਹੋ ਚੁੱਕੇ ਨੇ, ਕਾਨੂੰਨ ਦਾ ਬਿਲਕੁਲ ਵੀ ਡਰ ਨਹੀਂ ਰਿਹਾ, ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਜਾ ਰਿਹਾ ਹੈ। Bureau report, Akhandlok.